ਮਾਮਲਾ ਕੀ ਸੀਗਾ, ਦੱਸ ਦੋਗੇ ਯਾਰ? ਦੱਸ ਦੋਗੇ ਥੋੜਾ ਜਿਹਾ? ਅਰੋੜਾ ਜੀ, ਕੀ ਮਾਮਲਾ ਕੀ ਸੀਗਾ?
ਮਾਮਲਾ ਕੀ ਹੈ?
ਮਾਮਲਾ ਕੀ, 10,000 ਦਾ, 10,000 ਦਾ ਮਾਮਲਾ ਕੀ ਸੀਗਾ?
ਸ਼ਿਵ ਸੈਨਾ ਦਾ ਪ੍ਰਧਾਨ ਹੈ ਜੀ ਅਮਿਤ ਅਰੋੜਾ ਜੀ, ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ। ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ? ਕਹਿੰਦੇ ਤੁਸੀਂ ਨਾ ਉਹਨਾਂ ਦਾ ਕੰਮ ਕੀਤਾ, 20,000 ਰੁਪਇਆ ਤੁਸੀਂ ਲੈ ਕੇ ਚੱਲ ਗਏ ਜੀ। ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ, ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਕਰਾ ਰਹੇ ਆ ਜੀ। ਮੇਰਾ ਸਰ ਫਲੈਕਸ ਦਾ ਕੰਮ ਹੈ, ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮਿਤ ਅਰੋੜਾ ਦੇ ਘਰੇ, ਤੇ ਇਹਨੇ ਦੁਕਾਨ ਤੇ ਹੀ ਫਲੈਕਸਾਂ ਲਗਵਾਈਆਂ ਆਪਣੀਆਂ, ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ। ਮੈਨੂੰ 4 ਮਹੀਨੇ ਤੋਂ ਘੜੀਸਿਆਂ ਕਢਾ ਰਿਹਾ ਮੇਰੇ ਜੀ, ਬਹੁਤ ਜ਼ਿਆਦਾ ਜੀ। ਭਾਜੀ ਸਵੇਰੇ ਆ ਜੀ, ਸ਼ਾਮੀ ਆ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਕੱਲ ਆ ਜੀ, ਪਰਸੋਂ ਆ ਜੀ, ਮੰਗਲਵਾਰ ਆ ਜੀ, ਬੁੱਧਵਾਰ, ਇਹੀ ਕਰੀ ਜਾਂਦਾ। ਕਦੀ ਕਹਿੰਦਾ ਮੈਨੂੰ ਠਾਕੁਰ ਜੀ ਦੀ ਸਹੁੰ ਲੱਗੇ, ਮੈਂ ਤੁਹਾਨੂੰ ਪੈਸੇ ਦੇਣੇ ਆ, ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ। ਇਹ ਕਦੀ ਕਦੀ ਕਸਮ ਖਾ ਲਾਂ, ਕਦੀ ਕਿਸੇ, ਇੱਕ ਨੰਬਰ ਝੂਠਾ ਬੰਦਾ ਭਾਜੀ ਹੈ। ਠੀਕ ਹੈ ਜੀ। ਅੱਜ ਸਰ ਦੇਖੋ, ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ, ਪੈਸੇ ਉਲਟਾ ਮੈਂ ਲੈਣੇ ਆ ਭਾਜੀ। ਉਲਟਾ ਕਹਿੰਦਾ ਅਸੀਂ ਹਿੰਦੂਆਂ ਦੇ ਨਾਲ ਖੜਦੇ ਆ ਜੀ। ਇਹ ਹਿੰਦੂਆਂ ਨਾਲ ਕੀ ਕਰਦੇ? ਮੈਂ ਵੀ ਹਿੰਦੂ ਬੰਦਾ ਭਾਜੀ, ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆਇਆ ਜੀ, ਦੱਸੋ। ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ, ਮੈਨੂੰ ਐਸਐਚਓ ਦੇ ਕਮਰੇ 'ਚ ਬੁਲਾਇਆ ਜਾ ਰਿਹਾ ਜੀ। ਮੈਂ ਕਿਹਾ ਚਲੋ ਮੈਂ ਆ ਜਾਂਦਾ ਜੀ ਭਾਜੀ, ਮੈਂ ਥਾਣੇ ਆ ਰਿਹਾ।
ਫੋਨ ਵੀ ਕਰਦੇ ਨੇ ਪੈਸੇ ਵਾਸਤੇ?
ਹਾਂਜੀ ਸਰ, ਮੇਰਾ ਫੋਨ ਹੀ ਨਹੀਂ ਚੱਕਦਾ ਸਰ ਜੀ, ਮਿਸ ਕਾਲਾਂ ਜਾਈ ਜਾਂਦੇ ਹੈਗੀ ਸਰ, ਸਾਰਾ ਕੁਝ ਹੈਗਾ ਜੀ ਮੇਰੇ ਕੋਲ।
ਕਿੰਨ
ਹੁਣ ਸਰ ਕੁਛ ਨਹੀਂ, ਥਾਣੇ ਬੁਲਾਇਆ, ਦੇਖਦਾ ਕੀ ਕਹਿੰਦੇ ਆ ਸਰ ਥਾਣੇ ਜੀ।
ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਤਿੰਦਰ?
ਸਰ ਘੱਟੋ ਘੱਟ ਜੀ ਸਰ ਮੈਂ 4 ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਿਹਾ, ਬਸ ਸਵੇਰੇ ਸ਼ਾਮੀ ਆ ਜੀ, ਮੰਗਲਵਾਰ ਜੀ ਸਵੇਰੇ ਆਈ, ਇਹੀ ਕਰੀ ਜਾਂਦੇ ਆ ਜੀ।
ਤੁਹਾਡੇ ਖਿਲਾਫ ਕੰਪਲੇਂਟ ਕੀਤੀ ਹੈ?
ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ, ਮੈਨੂੰ ਤਾਂ ਹੁਣੇ ਪਤਾ ਲੱਗਿਆ, ਮੈਨੂੰ ਜੋ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਲਿਖਾ ਰਹੇ ਆ ਜੀ।
ਲਿਖਾਇਆ ਕੰਪਲੇਂਟ?
ਪਤਾ ਨਹੀਂ ਸਰ, ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ। ਐਸਐਚਓ ਦੇ ਕਮਰੇ 'ਚ ਮੈਨੂੰ ਬੁਲਾਇਆ ਗਿਆ ਜੀ, ਕਹਿੰਦਾ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ 20,000 ਅਮਿਤ ਅਰੋੜਾ ਜੀ ਦੇ ਖਾਤਾ। ਸਰ ਉਲਟਾ ਸਗੋਂ ਮੈਂ ਪੈਸੇ ਲੈਣੇ ਆ, ਮੇਰੇ ਖਿਲਾਫ ਹੀ ਕੰਪਲੇਂਟ ਲਿਖਾ ਰਿਹਾ ਦੱਸੋ ਬੰਦਾ ਜੀ।
ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ?
ਬਿਲਕੁਲ ਨਹੀਂ ਹੈਗਾ ਭਾਜੀ, ਬਿਲਕੁਲ ਹੀ ਝੂਠਾ ਫਸਾ ਜਾਂਦੇ ਭਾਜੀ। ਦੇਖੋ ਹੁਣ ਦੇਖੋ, ਮੈਂ ਭਾਜੀ ਕੰਮ ਕਰਨ ਵਾਲਾ ਬੰਦਾ ਜੀ, ਠੀਕ ਹੈ, ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦਾ ਚੱਕਰ ਕੱਟ ਰਿਹਾ ਜੀ। ਉਲਟਾ ਮੈਂ ਪੈਸੇ ਲੈਣੇ ਆ, 4 ਮਹੀਨੇ ਤੋਂ ਮੈਂ ਚੱਕਰ ਕੱਟ ਰਿਹਾ ਇਹਨਾਂ ਦੇ, ਅੱਜ ਲੈ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਤੁਹਾਨੂੰ ਦੇ ਦਿੰਦੇ ਆ ਪੈਸੇ। ਹੁਣ ਦੇਖੋ ਮੈਨੂੰ ਥਾਣੇ ਫਿਰ ਫੋਨ ਆਇਆ, ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਇੱਥੇ ਆ ਕੇ ਤੁਹਾਨੂੰ ਬੁਲਾਇਆ, ਕੰਪਲੇਂਟ ਲਿਖਾਈ ਤੁਹਾਡੀ।
ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ? ਤੁਸੀਂ ਦੱਸਿਆ ਕਿ ਮੈਂ 10,000
ਸਰ ਮੈਂ ਕਿਹਾ, ਮੈਂ ਦੱਸਿਆ ਜੀ ਇਹਨਾਂ ਨੂੰ, ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ, ਕਿਸ ਚੀਜ਼ ਦੇ ਤੁਸੀਂ ਕੰਪਲੇਂਟ ਲਿਖਾ ਰਹੇ ਹੋ? ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਥਾਣੇ ਦੱਸਦੇ ਆ ਜੀ। ਇਸ ਕਰਕੇ ਮੈਂ ਹੁਣ ਥਾਣੇ ਆਇਆ ਭਾਜੀ।
ਤੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ?
ਸਰ ਸੱਚਾ ਤਾਂ ਹੀ ਇਕੱਲਾ ਆਇਆ ਸਰ ਥਾਣੇ ਤੇ, ਮੈਂ ਵੀ ਸਰ ਹੋਰ ਬੰਦੇ ਲੈ ਕੇ ਆਂਦਾ, ਮੈਂ ਇਕੱਲਾ ਹੀ ਆਇਆ ਜੀ, ਕਿਉਂਕਿ ਮੈਂ ਇਕੱਲੇ ਨੇ ਕੰਮ ਕੀਤਾ, ਮੈਨੂੰ ਕੋਈ ਡਰੀ ਥੋੜੀ ਹੈਗੀ ਸਰ। ਉਲਟਾ ਮੇਰੇ ਕੋਲ ਪੈਸੇ ਲੈਣੇ ਆ, ਠੀਕ ਹੈ ਜੀ। ਕੱਲ ਨੂੰ ਜੇ ਕੁਝ ਵੀ ਹੁੰਦਾ, ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ, ਕਿਉਂਕਿ ਮੈਂ ਇਕੱਲਾ ਇੱਥੇ ਆਇਆ ਜੀ, ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ। ਮੈਂ ਇਕੱਲਾ ਆ ਕੇ ਇੱਥੇ ਰਿਪੋਰਟ ਲਿਖਾ ਰਿਹਾ ਜੀ ਮੇਰੇ ਖਿਲਾਫ ਜੀ। ਹੁਣ ਕੀ ਲਿਖਾਈ ਹੈ, ਅੰਦਰ ਜਾ ਕੇ ਪਤਾ ਲੱਗੂ ਭਾਜੀ ਕੀ ਲਿਖਾਇਆ ਇਹਨੇ। ਮੇਰਾ ਨਾਮ ਭਾਜੀ ਅਜੀਤ ਹੈਗਾ ਜੀ। ਮੈਂ ਅਮਿਤ ਅਰੋੜਾ ਦਾ ਸਰ ਕੰਮ ਕੀਤਾ ਜੀ ਅੱਜ ਤੋਂ 4-5 ਮਹੀਨੇ ਪਹਿਲਾਂ ਜੀ।
ਕੌਣ ਹੈ?
ਅਮਿਤ ਅਰੋੜਾ ਭਾਜੀ ਇੱਕ ਸ਼ਿਵ ਸੈਨਾ ਦਾ ਹੈਗਾ, ਸ਼ਿਵ ਸੈਨਾ ਦਾ ਪ੍ਰਧਾਨ ਹੈ ਜੀ ਅਮਿਤ ਅਰੋੜਾ ਜੀ। ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ। ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ? ਕਹਿੰਦੇ ਤੁਸੀਂ ਨਾ ਉਹਨਾਂ ਦਾ ਕੰਮ ਕੀਤਾ, 20,000 ਰੁਪਇਆ ਤੁਸੀਂ ਲੈ ਕੇ ਚੱਲ ਗਏ ਜੀ। ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ, ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਕਰਾ ਰਹੇ ਆ ਜੀ।
ਮੇਰਾ ਸਰ ਫਲੈਕਸ ਦਾ ਕੰਮ ਹੈ। ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ, ਅਮਿਤ ਅਰੋੜਾ ਦੇ ਘਰੇ, ਤੇ ਇਹਨੇ ਦੁਕਾਨ ਤੇ ਵੀ ਫਲੈਕਸਾਂ ਲਗਵਾਈਆਂ ਆਪਣੀਆਂ, ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ। ਮੈਨੂੰ 4 ਮਹੀਨੇ ਤੋਂ ਘੜੀਸਿਆਂ ਕਢਾ ਰਿਹਾ ਮੇਰੇ ਜੀ, ਬਹੁਤ ਜ਼ਿਆਦਾ ਜੀ।
4 ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਹੋ, ਕੈਮਰੇ ਵਾਲੇ ਦੇਖੋ, ਲਗਾਤਾਰ ਜਾਂਦੇ ਹੋ ਜਦੋਂ, ਤੇ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ, ਕਦੋਂ ਦਿੱਤੇ ਜਾਣਗੇ?
ਭਾਜੀ ਸਵੇਰੇ ਆ ਜੀ, ਸ਼ਾਮੀ ਆ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਕੱਲ ਆ ਜੀ, ਪਰਸੋਂ ਆ ਜੀ, ਮੰਗਲਵਾਰ ਆ ਜੀ, ਬੁੱਧਵਾਰ, ਇਹੀ ਕਰੀ ਜਾਂਦਾ ਹੈ। ਕਦੀ ਕਹਿੰਦਾ ਮੈਨੂੰ ਠਾਕੁਰ ਜੀ ਸੌਣ ਲੱਗੇ, ਮੈਂ ਤੁਹਾਨੂੰ ਪੈਸੇ ਦੇਣੇ ਆ, ਤੇ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ। ਹੈ ਕਦੀ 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 ਕਸਮ ਮਾਰ ਲਾਂ, ਕਦੀ ਕਿਸੇ, ਇੱਕ ਨੰਬਰ ਦਾ ਝੂਠਾ ਬੰਦਾ ਭਾਜੀ ਹੈ। ਠੀਕ ਹੈ ਜੀ, ਅੱਜ ਸਰ ਦੇਖੋ।
Subscribe to One India channel and never miss an update.